ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਹੋਇਆ ਜਾਨਲੇਵਾ ਹਮਲਾ। ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾ ਦਿੱਤੀ ਗਈ। ਜਾਨੋਂ ਮਾਰਨ ਲਈ ਸੁਖਬੀਰ ਸਿੰਘ ਬਾਦਲ ਦੇ ਅਤੀ ਨਜ਼ਦੀਕ ਪਹੁੰਚ ਗਿਆ ਸ਼ਖਸ ਜਿਸ ਨੇ ਗੋਲੀ ਚਲਾਈ ਏ। ਉਸ ਦੇ ਗੋਲੀ ਚਲਾਉਣ ਤੋਂ ਬਾਅਦ ਸੱਚ ਸਾਹਮਣੇ ਆਇਆ ਹੈ। ਕੌਣ ਹੈ ਉਹ ਆਦਮੀ ਜਿਸ ਨੇ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਏ? ਕਿਉਂ ਮਾਰਨ ਲੱਗਿਆ ਸੀ ਸੁਖਬੀਰ ਸਿੰਘ ਬਾਦਲ ਨੂੰ? ਜੋ ਹੁਣ ਉਸਨੇ ਸੱਚ ਦੱਸਿਆ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਡਿਪਟੀ ਸੀਐਮ ਪੰਜਾਬ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਸਜ਼ਾ ਸੁਣਾਈ ਗਈ ਸੀ, ਧਾਰਮਿਕ ਸਜ਼ਾ ਜਿਨ੍ਹਾਂ ਨੂੰ ਸੁਣਾਈ ਹੋਈ ਏ, ਔਰ ਧਾਰਮਿਕ ਸਜ਼ਾ ਦੇ ਉਹ ਡਿਊਟੀ ਦੇ ਉੱਪਰ ਡਿਊਟੀ ਨਿਭਾ ਰਹੇ ਸੀ। ਜਿਵੇਂ ਹੀ ਕੱਲ੍ਹ ਵੀ ਉਹ ਆਪਣੀ ਡਿਊਟੀ ਤੇ ਬੈਠੇ ਸੀ ਔਰ ਉੱਥੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆ ਜਾ ਰਹੀਆਂ ਸੀ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਚੁੱਪ ਚਪੀਤੇ ਬੈਠੇ ਹੋਏ ਆਪਣੀ ਡਿਊਟੀ ਕਰ ਰਹੇ ਸੀ। ਔਰ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਕੋਲ ਕੁਝ ਲੋਕਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਜੋ ਸਿਕਿਉਰਿਟੀ ਗਾਰਡ ਵਾਲੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹੇ ਨੇ, ਉਹ ਸੰਗਤਾਂ ਨੂੰ ਧੱਕੇ ਮਾਰ ਰਹੇ ਨੇ, ਪੁਲਿਸ ਵਾਲੇ ਸੰਗਤਾਂ ਨੂੰ ਧੱਕੇ ਮਾਰ ਰਹੇ ਨੇ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫਿਰ ਇਹੀ ਹੁਕਮ ਦਿੱਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਵੀ ਸਿਕਿਉਰਿਟੀ ਗਾਰਡ ਨਹੀਂ ਖੜ੍ਹਾ ਹੋਵੇਗਾ, ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਵੀ ਪੁਲਿਸ ਕਰਮੀ ਨਹੀਂ ਖੜ੍ਹਾ ਹੋਵੇਗਾ। ਸੋ ਜਿਸ ਤੋਂ ਬਾਅਦ ਉਹ ਆਦਮੀ ਜਿਸ ਨੇ ਕੱਲ੍ਹ ਦਾ ਹੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਨਿਗਾਹ ਰੱਖੀ ਹੋਈ ਸੀ ਕਿ ਕਦੋਂ ਸਿਕਿਉਰਿਟੀ ਇਹਨਾਂ ਦੀ ਪਾਸੇ ਹੋਵੇ ਔਰ ਕਦੋਂ ਮੈਂ ਇਹਨਾਂ 'ਤੇ ਹਮਲਾ ਕਰਾਂ, ਸੋ ਉਸ ਸ਼ਖਸ ਨੇ ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਇਕੱਲੇ ਡਿਊਟੀ 'ਤੇ ਬੈਠੇ ਸੀ ਡਿਊਟੀ ਕਰਨ ਲਈ, ਤਾਂ ਸੁਬਹ ਸੁਬਹ ਹੀ ਉਹ ਸ਼ਖਸ ਆਉਂਦਾ ਹੈ ਔਰ ਆ ਕੇ ਸਿੱਧਾ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕ ਪਹੁੰਚ ਜਾਂਦਾ ਹੈ ਔਰ ਆਪਣੀ ਡੱਬ ਦੇ ਵਿੱਚੋਂ ਪਿਸਤੌਲ ਕੱਢਦਾ ਹੈ, ਪਿਸਤੌਲ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਪਰ ਫਾਇਰਿੰਗ ਕਰ ਦਿੰਦਾ, ਜੋ ਬਾਲ-ਬਾਲ ਬਚ ਗਏ ਨੇ ਸੁਖਬੀਰ ਸਿੰਘ ਬਾਦਲ। ਸੋ ਉਸ ਤੋਂ ਬਾਅਦ ਸੁਰੱਖਿਆ ਕਰਮੀ ਜੋ ਸਾਈਡ 'ਤੇ ਖੜ੍ਹੇ ਹੁੰਦੇ ਨੇ, ਉਹਨਾਂ ਨੇ ਉਸ ਸ਼ਖਸ ਨੂੰ ਪਕੜਿਆ। ਉਸ ਸ਼ਖਸ ਨੂੰ ਫੜ ਕੇ ਉਹਨਾਂ ਨੇ ਜੋ ਹੁਣ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ, ਜਿਸ ਦੀ ਪਹਿਚਾਣ ਹੋਈ ਹੈ ਨਰਾਇਣ ਸਿੰਘ ਚੌੜਾ। ਨਰਾਇਣ ਸਿੰਘ ਚੌੜਾ ਜਿਸ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਹੈ। ਨਰਾਇਣ ਸਿੰਘ ਚੌੜਾ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਪਾਕਿਸਤਾਨ ਵੀ ਗਿਆ ਸੀ ਔਰ ਪਾਕਿਸਤਾਨ ਦੇ ਨਾਲ ਉਸਦੇ ਲਿੰਕ ਨੇ, ਜੋ ਪਿਛਲੇ ਦਿਨ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ। ਨਰਾਇਣ ਸਿੰਘ ਚੌੜਾ ਜਿਸ ਦਾ ਭਰਾ ਡੇਰਾ ਬਾਬਾ ਨਾਨਕ ਸੁਖਜਿੰਦਰ ਸਿੰਘ ਰੰਧਾਵਾ ਜੋ ਕਾਂਗਰਸੀ ਐਮਪੀ ਨੇ, ਉਹਨਾਂ ਦਾ ਅਤੀ ਨਜ਼ਦੀਕ ਸਾਥੀ ਹੈ। ਸੋ ਨਰਾਇਣ ਸਿੰਘ ਚੌੜਾ ਜੋ ਕਾਂਗਰਸੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਨਾਲ ਰਹਿੰਦੇ ਨਰਾਇਣ ਸਿੰਘ ਚੌੜਾ ਦੇ ਭਰਾ ਜੋ ਪਿੰਡ ਦੇ ਸਰਪੰਚ ਵੀ ਨੇ ਔਰ ਉਹਨਾਂ ਦਾ ਇਹ ਭਰਾ ਹੈ ਜਿਸ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਚਲਾਈ ਹੈ। ਕਿਤੇ ਨਾ ਕਿਤੇ ਇਹ ਬਹੁਤ ਵੱਡੀ ਸ਼ੰਕਾ ਖੜ੍ਹੀ ਕਰ ਰਿਹਾ ਹੈ ਕਿ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਗੋਲੀ ਕਿਉਂ ਚਲਾਈ ਹੈ, ਕਿਉਂ ਸੁਖਬੀਰ ਸਿੰਘ ਬਾਦਲ ਦਾ ਕਤਲ ਕਰਨਾ ਚਾਹੁੰਦਾ ਸੀ। ਸੋ ਘਟਨਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਭਾਵੇਂ ਵਾਲ-ਵਾਲ ਬਚ ਗਏ ਨੇ, ਪਰ ਸਭ ਤੋਂ ਵੱਡਾ ਸਵਾਲ ਖੜ੍ਹਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲਾ ਵਿਅਕਤੀ ਨੇ ਕਿਉਂ ਹਮਲਾ ਕੀਤਾ ਹੈ ਸੁਖਬੀਰ ਸਿੰਘ ਬਾਦਲ ਦੇ ਉੱਪਰ। ਸੋ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਜੋ ਫਾਇਰਿੰਗ ਹੋ ਜਾਂਦੀ ਹੈ, ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਨੇ ਔਰ ਉਹਨਾਂ ਦੇ ਉੱਪਰ ਹਮਲਾ ਹੋ ਜਾਣਾ ਬਹੁਤ ਵੱਡਾ ਸਵਾਲ ਖੜ੍ਹਾ ਕਰ ਗਿਆ, ਜੋ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੀ ਜਿਹੜੀ ਘਟਨਾ ਵਾਪਰ ਜਾ ਰਹੀ ਸੀ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬਹੁਤ ਗੰਭੀਰ ਬਣੀ ਹੋਈ ਹੈ। ਜੇ ਸੀਐਮ ਦੇ ਉੱਪਰ ਹਮਲਾ ਹੋ ਸਕਦਾ ਤਾਂ ਆਮ ਲੋਕ ਤਾਂ ਆਮ ਲੋਕ ਕਿਵੇਂ ਜੀ ਰਹੇ ਨੇ ਪੰਜਾਬ ਦੇ ਵਿੱਚ? ਜੋ ਇੱਕ ਵਾਰ ਫਿਰ ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ ਪੰਜਾਬ ਦਾ, ਜਿੱਥੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਵਿਭਾਗ ਹੋਣ ਦੇ ਨਾਤੇ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ, ਜੋ ਕਿ ਉੱਨੀ ਸੌ ਨੱਬੇ ਬਾਨਵੇਂ ਦੇ ਵਿੱਚ ਜਿਹੜਾ ਕਿ ਮਾਹੌਲ ਸੀਗਾ, ਕੋਈ ਵੀ ਆਦਮੀ ਜਿਹੜਾ ਬਾਹਰ ਨਹੀਂ ਨਿਕਲਦਾ ਸੀ, ਕਿਸੇ ਵੇਲੇ ਵੀ ਕਿਸੇ ਦਾ ਕਤਲ ਹੋ ਜਾਂਦਾ ਸੀ, ਉਹ ਮਾਹੌਲ ਫਿਰ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਅਕਾਲੀ ਸਰਕਾਰ ਦੇ ਇੱਕ ਵੱਡੇ ਲੀਡਰ ਸੀ ਔਰ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਵਰਲਡ ਵਿੱਚ ਨਾਮਵਰ ਲੀਡਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਔਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਅਚਾਨਕ ਹਮਲਾ ਹੋ ਜਾਣਾ, ਜੋ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਵੱਡਾ ਸਵਾਲੀਆ ਨਿਸ਼ਾਨ ਖੜਾ ਕਰ ਗਿਆ ਹੈ।